ਸਤਿ ਸ਼੍ਰੀ ਅਕਾਲ ਦੋਸਤੋ। ਫੇਕ ਪਰਚੇ ਦਰਜ ਹੁੰਦੇ ਜਾਂ ਕਹੀਏ ਕਿ ਗਲਤ ਤਰੀਕੇ ਦੇ ਨਾਲ ਲੋਕਾਂ ਦੇ ਉੱਤੇ ਜਦੋਂ ਪਰਚੇ ਦਰਜ ਹੁੰਦੇ ਨੇ, ਤਾਂ ਆਖਰਕਾਰ ਜਿਹਤੇ ਪੈਂਦਾ ਹੈ ਪਰਚਾ, ਉਹਨੂੰ ਹੀ ਪਤਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਭੁਗਤਣਾ ਪੈਂਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਵੱਡੇ ਹੁਕਮ ਜਾਰੀ ਕਰੇ ਨੇ ਅੱਜ, ਜਿੱਥੇ ਤਮਾਮ ਪੁਲਿਸ ਦੇ ਵਿੱਚ ਜੇ ਕਹੀਏ ਕਿ ਸੁਧਾਰਾਂ ਨੂੰ ਲੈ ਕੇ ਮੀਟਿੰਗ ਤਮਾਮ ਪੰਜਾਬ ਦੇ ਐਸਐਸਪੀ ਦੇ ਨਾਲ ਕਰੀ, ਤਾਂ ਉੱਥੇ ਡੀਜੀਪੀ ਸਾਹਿਬ ਨੇ ਜਦੋਂ ਆ ਕੇ ਜਾਣਕਾਰੀ ਸਾਂਝੀ ਕਰੀ, ਤਾਂ ਉਹਨਾਂ ਨੇ ਸਪਸ਼ਟ ਰੂਪ ਦੇ ਵਿੱਚ ਕਿਹਾ ਕਿ ਉਹਦੇ ਚੋਂ ਇੱਕ ਇਹ ਵੀ ਪੁਆਇੰਟ ਸੀ ਕਿ ਮੁੱਖ ਮੰਤਰੀ ਦੇ ਕੋਲੇ ਸ਼ਿਕਾਇਤਾਂ ਪਹੁੰਚੀਆਂ ਨੇ ਤੇ ਮੁੱਖ ਮੰਤਰੀ ਨੇ ਜਿਹੜਾ ਸਾਫ਼ ਤੌਰ ਤੇ ਇਹ ਗੱਲ ਪੁਲਿਸ ਵਾਲਿਆਂ ਨੂੰ ਕਹੀ ਹੈ ਵੀ ਕੋਈ ਵੀ ਗਲਤ ਪਰਚਾ ਨਹੀਂ ਦਰਜ ਹੋਣਾ ਚਾਹੀਦਾ ਕਿਸੇ ਤੇ। ਭਗਵੰਤ ਮਾਨ ਦੇ ਸਾਫ਼ ਹੁਕਮ ਜਿਹੜੇ ਨੇ ਡੀਜੀਪੀ ਨੇ ਦੱਸੇ ਨੇ ਕਿ ਸਾਨੂੰ ਨਹੀਂ ਪਤਾ ਉਹਨਾਂ ਕੋਲ ਸ਼ਿਕਾਇਤ ਕਿਵੇਂ ਪਹੁੰਚੀ ਹੈ, ਪਰ ਇੰਨਾ ਜ਼ਰੂਰ ਉਹਨਾਂ ਨੇ ਕਿਹਾ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਗਲਤ ਪਰਚਾ ਨਹੀਂ ਕਿਸੇ ਉੱਤੇ ਦਰਜ ਹੋਣਾ ਚਾਹੀਦਾ, ਫਿਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ, ਪੂਰੀ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਰਚਾ ਦਰਜ ਹੋਣਾ ਚਾਹੀਦਾ ਹੈ। ਉਸ ਤੋਂ ਵੀ ਬਾਅਦ ਜੇ ਕਹੀਏ ਕਿ ਸਭ ਤੋਂ ਵੱਡੀ ਗੱਲ ਕੀ ਹੈ, ਐਮਐਲਆਰ ਜਿਹੜੀ ਕਿ ਜਦੋਂ ਵੀ ਕੋਈ ਕਿਸੇ ਬੰਦੇ ਤੇ ਸੱਟ ਫੇਟ ਲੱਗਦੀ ਹੈ, ਕੋਈ ਮਾਰ ਕੁਟਾਈ ਹੋ ਜਾਂਦੀ ਹੈ, ਤਾਂ ਬੰਦਾ ਜਦੋਂ ਹਸਪੀਟਲ ਜਾਂਦਾ ਹੈ ਤਾਂ ਉੱਥੇ ਇੱਕ ਐਮਐਲਆਰ ਕੱਟਦੀ ਹੈ। ਉਹਦੇ ਵਿੱਚ ਹੁੰਦਾ ਇਹ ਹੈ ਵੀ ਉਹ ਐਮਐਲਆਰ ਥਾਣੇ ਪਹੁੰਚਦੀ ਹੈ, ਥਾਣੇ ਵਾਲੇ ਫਿਰ ਉਦੋਂ ਬਾਅਦ ਦੇ ਵਿੱਚ ਆਪਦੀ ਕਾਰਵਾਈ ਸ਼ੁਰੂ ਕਰਦੇ ਨੇ, ਬਿਆਨ ਲੈਂਦੇ ਨੇ, ਪਰਚਾ ਦਰਜ ਹੁੰਦਾ ਹੈ। ਉਹ ਵੀ ਫੇਕ ਕਈ ਤੇ ਜਿਹੜੀਆਂ ਨੇ ਕਿ ਹੋ ਸਕਦਾ ਫੇਕ ਐਮਐਲਆਰ ਦਾ ਮਾਮਲਾ ਸਾਹਮਣੇ ਆਇਆ। ਹੁਣ ਉਹਦੇ ਵਿੱਚ ਮੁੱਖ ਮੰਤਰੀ ਨੇ ਗੱਲ ਕਹੀ ਹੈ ਵੀ ਹੈਲਥ ਡਿਪਾਰਟਮੈਂਟ ਨੂੰ ਵੀ ਉਹ ਹੁਕਮ ਜਾਰੀ ਕਰਨਗੇ ਤੇ ਨਾਲ ਹੀ ਇਹ ਗੱਲ ਕਹੀ ਗਈ ਹੈ ਕਿ ਜਿਹੜੇ ਐਮਐਲਆਰਜ਼ ਨੇ ਉਹਨਾਂ ਨੂੰ ਕੱਟਣ ਦੇ ਸਮੇਂ ਦੇ ਦੌਰਾਨ ਵੀ ਇਨਵੈਸਟੀਗੇਸ਼ਨ ਜਾਂ ਫਿਰ ਪਹਿਲਾਂ ਇਹ ਜਾਂਚ ਪਰਖ ਲੈਣਾ ਚਾਹੀਦਾ ਹੈ ਵੀ ਕੋਈ ਵੀ ਹੈਲਥ ਡਿਪਾਰਟਮੈਂਟ ਦਾ, ਯਾਨੀ ਕਿ ਡਾਕਟਰਸ ਦੀ, ਕਿਉਂਕਿ ਐਮਐਲਆਰ ਤਾਂ ਕੱਟਦਾ ਖੈਰ ਨਿਸ਼ਾਨ ਦੇਖ ਕੇ ਕਿੱਥੇ ਸੱਟ ਵੱਜੀ ਹੈ, ਕਿੱਥੇ ਨਹੀਂ, ਤਾਂ ਇਸ ਤਰ੍ਹਾਂ ਦੀ ਕੁਤਾਹੀ ਕੋਈ ਸਾਹਮਣੇ ਨਾ ਆਵੇ, ਨਹੀਂ ਫਿਰ ਸਖਤ ਕਾਰਵਾਈ ਹੋਊਗੀ। ਹੁਣ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਐਮਐਲਆਰ ਆਮ ਤੌਰ ਤੇ ਤਾਂ ਕਿਹਾ ਜਾਂਦਾ ਵੀ ਪੁਲਿਸ ਧੱਕਾ ਕਰ ਗਈ, ਕਿ ਐਮਐਲਆਰ ਵੀ ਅਗਰ ਜੇਕਰ ਗਲਤ ਕੱਟਦੀ ਆ ਤਾਂ ਸਭ ਤੋਂ ਵੱਡਾ ਇੱਕ ਇਹ ਵੀ ਕਲੌਜ਼ ਦੇਖਿਆ ਜਾਂਦਾ ਵੀ ਐਮਐਲਆਰ ਦੇ ਉੱਤੇ ਪੁਲਿਸ ਅੱਗੇ ਕਾਰਵਾਈ ਵਧਾ ਦਿੰਦੀ ਹੈ। ਫਿਰ ਜਦੋਂ ਥਾਣੇ ਕਚਹਿਰੀਆਂ ਇਹ ਗੱਲ ਪਹੁੰਚਦੀ ਹੈ ਤਾਂ ਉਸ ਸਮੇਂ ਦੇ ਦੌਰਾਨ ਵੀ ਜੇ ਦੇਖਿਆ ਜਾਵੇ ਤਾਂ ਉਹ ਐਮਐਲਆਰ ਰਿਪੋਰਟ ਹੈ ਜਿਹੜੀ ਡਾਕਟਰ ਦੀ ਲਿਖੀ ਹੋਈ, ਉਹੀ ਕਿਤੇ ਨਾ ਕਿਤੇ ਵੱਡਾ ਇੱਕ ਗਵਾਹ ਵੀ ਬਣ ਜਾਂਦੀ ਹੈ, ਜਿਸ ਤੋਂ ਬਾਅਦ ਅੱਗੇ ਕਾਨੂੰਨੀ ਕਾਰਵਾਈ ਵੱਧਦੀ ਹੈ। ਹੁਣ ਇੱਥੇ ਤੱਕ ਜੇ ਦੇਖਿਆ ਜਾਵੇ ਕੀ ਚੀਜ਼ਾਂ ਸਾਹਮਣੇ ਆਈਆਂ। ਹਾਲਾਂਕਿ ਮੈਂ ਡੀਜੀਪੀ ਸਾਹਿਬ ਨੂੰ ਇਹ ਗੱਲ ਪੁੱਛੀ ਸੀ ਕਿ ਆਖਰ ਮੁੱਖ ਮੰਤਰੀ ਦੇ ਕੋਲ ਜਿਹੜੀਆਂ ਇਹ ਸ਼ਿਕਾਇਤਾਂ ਪਹੁੰਚੀਆਂ ਨੇ, ਸੀਐਮ ਪੋਰਟਲ ਤੇ ਪਹੁੰਚੀਆਂ ਨੇ, ਵੈਸੇ ਉਹਨਾਂ ਨੂੰ ਆਈ ਹੈ, ਕਿਸ ਤਰ੍ਹਾਂ ਦੇ ਨਾਲ ਆਈ ਹੈ। ਹਾਲਾਂਕਿ ਇਹ ਵੀ ਕਹਾਂਗੇ ਮੁੱਖ ਮੰਤਰੀ ਦੀ ਬਹੁਤ ਵਧੀਆ ਗੱਲ ਕਿ ਮੁੱਖ ਮੰਤਰੀ ਨੇ ਆਪਦਾ ਸੋਰਸ ਨਹੀਂ ਦੱਸਿਆ, ਪਰ ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਕਿ ਉਹਨਾਂ ਨੂੰ ਪਤਾ ਲੱਗਿਆ। ਹੁਣ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲੇ ਜਿਹੜੇ ਕਿ ਗ੍ਰਹਿ ਮੰਤਰੀ ਖੁਦ ਨੇ, ਯਾਨੀ ਕਿ ਗ੍ਰਹਿ ਵਿਭਾਗ ਉਹਨਾਂ ਦੇ ਕੋਲੇ, ਜ਼ਿੰਮੇਵਾਰੀ ਉਹਨਾਂ ਦੇ ਕੋਲੇ ਆ, ਤਾਂ ਜ਼ਾਹਿਰ ਜਿਹੀ ਗੱਲ ਹੈ ਵੀ ਜੇਕਰ ਗ੍ਰਹਿ ਮੰਤਰੀ ਕੋਲ ਇਹ ਗੱਲ ਪਹੁੰਚ ਚੁੱਕੀ ਆ ਤਾਂ it means ਉਹਦੇ ਕੋਲੇ ਕਿਤੇ ਨਾ ਕਿਤੇ ਸ਼ਿਕਾਇਤਾਂ ਪਹੁੰਚੀਆਂ ਹੋਣੀਆਂ। ਰਸਤਾ ਕੋਈ ਵੀ ਹੋ ਸਕਦਾ, ਸੋਰਸ ਕੋਈ ਵੀ ਹੋ ਸਕਦਾ, ਕਿਉਂਕਿ ਅੱਜ ਬਹੁਤ ਸਾਰੇ ਪਲੇਟਫਾਰਮ ਨੇ, ਫੋਨ ਤੋਂ ਲੈ ਕੇ, ਮੇਲ ਤੋਂ ਲੈ ਕੇ, ਸੋਸ਼ਲ ਮੀਡੀਆ ਤੋਂ ਲੈ ਕੇ ਅਲੱਗ-ਅਲੱਗ ਦੇਖੀਏ ਤਾਂ ਪਲੇਟਫਾਰਮ ਹੈਗੇ ਨੇ ਜਿਹਦੇ ਜ਼ਰੀਏ ਕਹੀਏ ਕਿ ਆਖਰ ਭਗਵੰਤ ਮਾਨ ਨਿਗਾਹ ਰੱਖਦੇ ਨੇ। ਇਹਦੇ ਵਿੱਚ ਇਹ ਵੀ ਗੱਲ ਸਪਸ਼ਟ ਹੁੰਦੀ ਹੈ ਕਿ ਮੁੱਖ ਮੰਤਰੀ ਦੀ ਨਿਗਾਹ ਬੜੀ ਜੇ ਕਿ ਜਿਹਨੂੰ ਕਹਿੰਦੇ ਨੇ ਬਾਜ ਅੱਖ ਆ, ਹਰ ਪਾਸੇ ਉਹਨਾਂ ਦੀ ਨਿਗਾਹ ਰਹਿੰਦੀ ਹੈ ਤੇ ਉਹ ਬਰੀਕ ਤੋਂ ਬਰੀਕ ਚੀਜ਼ ਫੜਦੇ ਨੇ।
ਇਸੇ ਲਈ ਮੁੱਖ ਮੰਤਰੀ ਨੇ DGP ਨੂੰ ਤੇ ਤਮਾਮ SSPs ਨੂੰ ਇਹ ਹੁਕਮ ਦਿੱਤੇ ਨੇ ਕਿ ਕਿਸੇ ਤੇ ਵੀ ਗਲਤ ਪਰਚਾ ਨਹੀਂ ਗਾ ਦਰਜ ਹੋਣਾ ਚਾਹੀਦਾ। ਕਮੈਂਟ ਕਰਕੇ ਰਾਏ ਜ਼ਰੂਰ ਸਾਂਝੀ ਕਰਿਓ ਕਿ ਆਖਰ ਕਿਸ ਤਰ੍ਹਾਂ ਦੇ ਨਾਲ ਗਲਤ ਪਰਚਿਆਂ ਦਾ ਮਾਮਲਾ ਕੀ ਹਜੇ ਵੀ ਨਹੀਂ ਰੁਕ ਰਿਹਾ ਤੇ ਕੀ ਹਜੇ ਵੀ ਮਾਮਲੇ ਸਾਹਮਣੇ ਆਉਂਦੇ ਨੇ, ਤਾਂ ਕਿ ਮੁੱਖ ਮੰਤਰੀ ਨੇ ਜਿਸ ਤਰ੍ਹਾਂ ਦੇ ਹੁਕਮ ਦਿੱਤੇ ਨੇ ਤਾਂ ਉਮੀਦ ਕੀਤੀ ਜਾ ਸਕਦੀ ਹੈ ਵੀ ਆਉਂਦੇ ਦਿਨਾਂ ਦੇ ਦੌਰਾਨ ਅਜਿਹੇ ਪਰਚੇ ਦਰਜ ਹੋਣੇ ਬੰਦ ਹੋਣਗੇ ਤੇ ਪੁਲਿਸ ਵੀ ਹੁਣ ਇਨਵੈਸਟੀਗੇਸ਼ਨ ਕਰਕੇ ਫਿਰ ਅੱਗੇ ਵਧੂਗੀ। ਮੁੱਖ ਮੰਤਰੀ ਨੇ ਇੱਕ ਗੱਲ ਹੋਰ ਵੀ ਕਹੀ ਹੈ। ਮੁੱਖ ਮੰਤਰੀ ਨੇ ਇਹ ਵੀ ਗੱਲ ਕਹੀ ਹੈ ਕਿ ਜੇਕਰ ਕਿਤੇ ਕੁਝ ਗਲਤ ਹੁੰਦਾ ਹੈ ਤਾਂ ਫਿਰ ਉੱਥੋਂ ਦੇ ਵੱਡੇ ਅਫਸਰ, SSP, DC, DSP, SP, ਇਹਨਾਂ ਦੀ ਵੀ ਅਕਾਊਂਟੇਬਿਲਿਟੀ ਸੈੱਟ ਕੀਤੀ ਹੈ, ਯਾਨੀ ਕਿ ਜ਼ਿੰਮੇਵਾਰੀ ਹੁਣ ਹੋਊਗੀ। ਇਹ ਨਹੀਂ ਹੈਗਾ ਕਿਤੇ ਕੁਝ ਗਲਤ ਹੋ ਗਿਆ ਤੇ ਵੱਡੇ ਸਾਹਿਬ ਜ਼ਿੰਮੇਦਾਰ ਨਹੀਂ ਹੋਣਗੇ।